ਮਿੱਤਰੋ, ਮੈਨੂੰ ਨਾ ਮੇਰੇ ਕਾਫੀ ਵੀਰ ਭਰਾਵਾਂ ਦੇ ਫੋਨ ਆਉਂਦੇ ਸੀ। ਕਾਫੀ ਮੇਰੇ ਵੀਰ ਭਰਾ ਕਹਿੰਦੇ ਸੀ, ਬਾਈ ਜੀ ਜੇ ਕੋਈ ਤੁਹਾਡੀ ਨਿਗਾਹ 'ਚ ਵਧੀਆ ਕੋਈ ਵੀਰ ਭਰਾ ਹੈਗਾ ਜਿਹੜਾ ਘੋੜਿਆਂ ਦੀ ਚਾਲ ਬਣਵਾਉਂਦਾ ਹੋਵੇ ਤੇ ਰੇਟ ਵੀ ਜਾਇਜ਼ ਹੋਵੇ, ਰਿਜ਼ਲਟ ਵੀ ਬਹੁਤ ਵਧੀਆ ਹੋਵੇ, ਤੇ ਉਹ ਵੀਰ ਭਰਾ ਦਾ ਆਪਾਂ ਨੂੰ ਨੰਬਰ ਦਿਓ, ਆਪਾਂ ਘੋੜੇ ਦੀ ਚਾਲ ਬਣਵਾਉਣੀ ਆ। ਤੇ ਇਸ ਤਰ੍ਹਾਂ ਮੈਨੂੰ ਕਾਫੀ ਵੀਰ ਭਰਾਵਾਂ ਦੇ ਮੈਨੂੰ ਫੋਨ ਆਉਂਦੇ ਰਹਿੰਦੇ ਸੀ ਤੇ ਮੈਂ ਸੋਚਿਆ ਚਲੋ ਇੱਕ ਵੀਡੀਓ ਬਣਵਾ ਦਿੰਨੇ ਆ, ਵੀਡੀਓ ਬਣਾ ਦਿੰਨੇ ਆ ਤੇ ਸਾਰੀ ਡਿਟੇਲ ਬਾਰੇ ਆਪਾਂ ਵੀਡੀਓ 'ਚ ਦੱਸ ਦਾਂਗੇ। ਤੇ ਮਿੱਤਰੋ, ਮੈਂ ਇੱਕ ਨੰਬਰ ਸਕਰੀਨ ਤੇ ਸ਼ੋਅ ਕੀਤਾ ਹੋਇਆ ਹੈਗਾ 98 ਵਾਲਾ, ਤੇ ਇਹ ਨੰਬਰ ਤੇ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ। ਜੇ ਕੋਈ ਵੀਰ ਭਰਾ ਘੋੜਿਆਂ ਦੀ ਚਾਲ ਬਣਵਾਉਣਾ ਚਾਹੁੰਦਾ ਤਾਂ ਇੱਕ ਵਾਰ ਗੱਲਬਾਤ ਜ਼ਰੂਰ ਕਰਿਓ, ਬਾਈ ਹੋਰਾਂ ਨੂੰ ਮੌਕਾ ਜ਼ਰੂਰ ਦਿਓ। ਬਹੁਤ ਸੋਹਣਾ ਕੰਮ ਆ ਬਾਈ ਹੋਰਾਂ ਦਾ, ਬਹੁਤ ਸੋਹਣੀ ਚਾਲ ਬਣਵਾਉਂਦੇ ਆ, ਬਹੁਤ ਵਧੀਆ ਰਿਜ਼ਲਟ ਹੈ ਜੀ। ਤੇ ਲੁਧਿਆਣਾ ਏਰੀਆ, ਰੇਟ ਵੀ ਜਾਇਜ਼ ਆ, ਤੇ ਕਰ ਲਿਓ ਜੀ ਗੱਲਬਾਤ। ਨੰਬਰ ਮਾਲਕ ਵੀਰਾਂ ਦਾ ਸਕਰੀਨ ਤੇ ਆ, ਪੇਜ ਨੂੰ ਫੋਲੋ ਕਰ ਲਿਓ, ਇੱਕ ਵਾਰ ਮੌਕਾ ਜ਼ਰੂਰ ਦਿਓ ਜੀ ਬਾਈ ਹੋਰਾਂ ਨੂੰ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।